ਜਿਹੜੀ ਤੁਸੀਂ ਕਹਿੰਦੇ ਹੋ ਬਦਲਾਅ 'ਚ ਆਈ ਹੈ, ਲੋਕਾਂ ਨੇ ਚਲੋ ਬਦਲਾਅ ਕਰ ਲਿਆ, ਪਰ ਜਿਹੜੇ ਐਮ ਐਲ ਏ ਇੱਥੋਂ ਦੇ ਲੋਕਲ ਨੁਮਾਇੰਦੇ ਹੈ, ਕੋਈ ਵੀ ਕਿਸੇ ਵਰਕਰ ਦਾ ਕਿਸੇ ਦਾ ਕੰਮ ਨਹੀਂ ਕਰਾ ਰਹੇ। ਤੁਸੀਂ ਪੱਤਰਕਾਰੀ ਪ੍ਰੈਸ ਲਾਈਨ ਦੇ ਵਿੱਚੋਂ ਮੈਨੂੰ ਲੱਗਦਾ ਸੀ ਐਮ ਸਾਹਿਬ ਵੀ ਆਏ ਸੀਗੇ ਗਜਨੀ ਵਾਲੇ, ਦੋਨਾ ਮੱਤੜ ਜਿਹਨੂੰ ਕਹਿੰਦੇ ਆ। ਇਹ ਕੁਐਸਚਨ ਉਹਨਾਂ ਨੂੰ ਪੁੱਛਿਆ ਕਰੋ, ਆਪ ਵਾਲਿਆਂ ਨੂੰ, ਟੋਪੀ ਵਾਲਿਆਂ ਨੂੰ, ਜਿੰਨਾ ਕਿ akali dal ਨੂੰ। akali dal ਨੂੰ ਪਾਵਰ ਚੋਂ ਗਿਆ ਨੂੰ ਤਾਂ ਸੱਤ ਸਾਲ ਹੋ ਗਏ, akali dal ਫੇਰ ਵੀ ਆਪਦੇ ਵਰਕਰਾਂ ਦੇ ਨਾਲ ਖੜਾ ਹੈ, ਫੇਰ ਵੀ ਸੇਵਾ ਦੇ ਵਿੱਚ ਹਾਜ਼ਰ ਆ, ਜਿੰਨੇ ਜੋਕਰੇ ਹੈਗੇ ਹਾਜ਼ਰ ਹੈ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ ਤੇ ਅ, ਅ, ਉਮੀਦਵਾਰਾਂ ਨੂੰ ਐਲਾਨ ਦਿੱਤਾ ਗਿਆ ਹੈ। ਉੱਥੇ ਹੀ ਅ- akali dal ਦੇ ਵੱਲੋਂ ਲੋਕ ਸਭਾ ਹਲਕੇ ਤੋਂ ਆਪਣੇ ਉਮੀਦਵਾਰ ਨਰਦੇਵ ਸਿੰਘ ਬੋਬੀ ਮਾਨ ਨੂੰ ਐਲਾਨਿਆ ਗਿਆ। ਮੁਕਤਸਰ ਦੇ ਵਿੱਚ ਪਹੁੰਚੇ ਨਰਦੇਵ ਸਿੰਘ ਬੋਬੀ ਮਾਨ। ਬੋਬੀ ਜੀ, ਕੀ ਕਹਿਣਾ ਚਾਹੋਗੇ? ਮੁਕਤਸਰ ਦੀ ਧਰਤੀ ਤੇ ਪਹੁੰਚੇ ਹੋ ਤੇ ਅ, ਪਾਰਟੀ ਦੇ ਵੱਲੋਂ ਤੁਹਾਡੇ ਉੱਪਰ ਮਾਣ ਬਖਸ਼ਿਆ ਗਿਆ, ਟਿਕਟ ਦੇ ਕੇ।
ਆਪਾਂ ਸ਼ਹੀਦਾਂ ਦੀ ਧਰਤੀ ਤੇ ਖੜੇ ਹਾਂ। ਮੈਂ ਬਹੁਤ ਧੰਨਵਾਦ ਕਰਦਾ ਹਾਂ ਉਸ ਅਕਾਲ ਪੁਰਖ ਦਾ ਔਰ ਖਾਸ ਕਰਕੇ ਸ਼੍ਰੋਮਣੀ akali dal ਦਾ, ਸ਼੍ਰੋਮਣੀ akali dal ਦੇ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਨੇ ਕਿ ਦਾਸ ਤੇ ਮਾਣ ਕਰਕੇ ਮਾਣ ਬਖਸ਼ਿਆ, ਵਿਸ਼ਵਾਸ ਜਤਾਇਆ ਕਿ ਸਾਨੂੰ ਟਿਕਟ ਦੇ ਕੇ। ਪਹਿਲਾਂ ਵੀ ਮੇਰੇ ਸਵਰਗੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਇੱਥੋਂ ਇਲੈਕਸ਼ਨ ਲੜਦੇ ਰਹੇ ਔਰ ਜਿੱਤਦੇ ਵੀ ਰਹੇ ਆ, ਇਲਾਕੇ ਵਾਲੇ ਉਹਨਾਂ ਨੂੰ ਮਾਣ ਵੀ ਬਖਸ਼ਦੇ ਰਹੇ ਆ ਔਰ ਪਾਰਲੀਮੈਂਟ ਦੇ ਵਿੱਚ ਚੌਥੀ ਵਾਰੀ ਸਾਡੇ ਪਰਿਵਾਰ ਨੂੰ ਮਾਣ ਮਿਲਿਆ। ਇਸ ਗੱਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੀਨੀਅਰ ਲੀਡਰਸ਼ਿਪ ਦਾ ਵੀ, ਹਲਕਾ ਇੰਚਾਰਜ, ਐਸਜੀਪੀਸੀ ਮੈਂਬਰ, ਜ਼ਿਲ੍ਹਾ ਜਥੇਦਾਰ, ਸਰਕਲ ਪ੍ਰਧਾਨ ਔਰ ਖਾਸ ਕਰਕੇ ਮੇਰੇ ਵੋਟਰਾਂ ਸਪੋਰਟਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਿਸ਼ਵਾਸ ਵੀ ਦਿਵਾਉਣਾ, ਜੇ ਫਿਰੋਜ਼ਪੁਰ ਇਲਾਕੇ ਵਾਲੇ ਮੈਨੂੰ ਮਾਣ ਬਖਸ਼ਦੇ ਆ, ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਾਉਂਦੇ ਆ, ਉੱਥੇ ਬੈਠਣ ਦਾ ਮਾਣ ਬਖਸ਼ਣਗੇ, ਆਪਦੇ ਪਿਤਾ ਦੇ ਪਾਏ ਹੋਏ ਪੂਰਨਿਆਂ ਤੇ ਮੈਂ ਤੁਰਾਂਗਾ ਔਰ ਖਰਾ ਉਤਰਾਂਗਾ ਪਾਰਟੀ ਦੇ ਪ੍ਰਤੀ ਵੀ।
ਅ, ਕਿਹੜੇ ਮੁੱਦੇ ਰਹਿਣਗੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਪਾਰਲੀਮੈਂਟ ਦੇ ਇਲੈਕਸ਼ਨ ਲੜ ਰਹੇ ਹੋ ਤੇ ਪਾਰਟੀ ਦੇ ਅ, ਤੁਹਾਡੇ ਉੱਪਰ ਭਰੋਸਾ ਜਤਾਇਆ? ਤੁਹਾਡੇ ਪਿਤਾ ਵੀ ਤਿੰਨ ਵਾਰ ਐਮਪੀ ਰਹੇ ਨੇ, ਤੁਹਾਡੇ ਭਰਾ ਵੀ, ਭਰਾ ਨੂੰ ਵੀ, ਵੱਡੇ ਭਰਾ ਨੂੰ ਮਿ- ਟਿਕਟ ਮਿਲਦੀ ਰਹੀ ਹੈ, ਤਿੰਨ ਵਾਰ ਉਹ ਵੀ ਟਿਕਟ ਲੜ ਚੁੱਕੇ ਨੇ। ਹੁਣ ਤੁਹਾਡੇ ਦੇ ਉੱਪਰ ਪਾਰਟੀ ਦੇ ਵੱਲੋਂ ਭਰੋਸਾ ਜਤਾਇਆ।
ਮੇਨ ਤਾਂ ਸਭ ਤੋਂ ਪਹਿਲਾਂ ਜੀ ਕਿਸਾਨੀ ਦੇ ਮੁੱਦੇ ਹੈ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ ਗਾ, ਤੁਹਾਨੂੰ ਸਾਰਾ ਪਤਾ ਹੀ ਹੈ। ਕਿਸਾਨੀ ਦੇ ਮੁੱਦੇ ਚੱਕਾਂਗੇ ਪਾਰਲੀਮੈਂਟ 'ਜੇ ਮੌਕਾ ਮਿਲੂਗਾ ਤਾਂ। ਸਾਡਾ ਇਲਾਕਾ ਹੈ ਜਿਹੜਾ ਬਾਰਡਰ ਪੱਟੀ ਦਾ ਇਲਾਕਾ ਹੈ, ਸਹੂਲਤਾਂ ਦਿੱਤੀਆਂ ਬਹੁਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਪਰ ਹਜੇ ਦੇਣ ਵਾਲੀਆਂ ਬਹੁਤ ਪਈਆਂ, ਕਿਉਂਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਕਾਂਗਰਸ ਆਈ ਸੀਗੀ, ਜਿਹੜੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਸੀਗੀਆਂ, ਉਹ ਜ਼ਮੀਨਾਂ ਦੀਆਂ ਤੋੜ ਦਿੱਤੀਆਂ ਗਈਆਂ, ਗੁਰਦੌਰੀਆਂ ਤੋੜ ਦਿੱਤੀਆਂ ਗਈਆਂ, ਬਾਦਲ ਸਾਹਿਬ ਨੇ ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ ਸੀ, ਤਾਰੋਂ ਪਾਰ ਦਿੱਤੇ ਸੀਗੇ, ਲੇਕਿਨ ਉਸ ਤੋਂ ਬਾਅਦ ਸੱਤ ਸਾਲ ਹੋ ਗਏ, ਕਿਸੇ ਨੂੰ ਕੋਈ ਵੀ ਕਨੈਕਸ਼ਨ ਦਿੱਤਾ ਨਹੀਂ ਗਿਆ। ਜੋ ਕੰਮ ਬਾਦਲ ਸਾਹਿਬ ਛੱਡ ਕੇ ਗਏ ਸੀ, ਉਹ ਕੰਮ ਉੱਥੇ ਦੇ ਉੱਥੇ ਹੀ ਖੜ੍ਹੇ ਹੈ। ਬਾਰਡਰ ਪੱਟੀ ਦੇ ਉਹ ਅਧੂਰੇ ਪਏ ਕੰਮਾਂ ਨੂੰ, ਔਰ ਜੋ ਨਿਕੰਮੀ ਸਰਕਾਰ ਆ ਮੌਕੇ ਦੀ, ਜਿਹੜੀ ਤੁਸੀਂ ਕਹਿੰਦੇ ਹੋ ਬਦਲਾਅ 'ਚ ਆਈ ਹੈ, ਲੋਕਾਂ ਨੇ ਚਲੋ ਬਦਲਾਅ ਕਰ ਲਿਆ, ਪਰ ਜਿਹੜੇ ਐਮ ਐਲ ਏ ਇੱਥੋਂ ਦੇ ਲੋਕਲ ਨੁਮਾਇੰਦੇ ਹੈ, ਕੋਈ ਵੀ ਕਿਸੇ ਵਰਕਰ ਦਾ ਕਿਸੇ ਦਾ ਕੰਮ ਨਹੀਂ ਕਰਾ ਰਹੇ। ਉਹ ਜਿਹੜੇ ਰੁਕੇ ਹੋਏ ਕੰਮ ਹੈ ਇਲਾਕੇ ਦੇ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ 'ਤੇ ਤਰਜੀਹ ਦੇਵਾਂਗਾ।
ਬਾਦਲ ਸਾਹਿਬ, ਪਾਰਟੀ ਪ੍ਰਧਾਨ ਸੁਖਬੀਰ ਬਾਦਲ ਖੁਦ ਇੱਥੋਂ ਐਮਪੀ ਨੇ, ਮੌਜੂਦਾ ਐਮਪੀ ਨੇ, ਉਹ ਲੋਕ ਕਹਿੰਦੇ ਆ ਉਹ ਹਲਕੇ 'ਚ ਨਹੀਂ ਆਉਂਦੇ, ਬਹੁਤ ਘੱਟ ਜਾਂਦੇ ਆ ਹਲਕੇ ਦੇ ਵਿੱਚ।
ਤੁਸੀਂ ਪੱਤਰਕਾਰੀ ਪ੍ਰੈਸ ਲਾਈਨ ਦੇ ਵਿੱਚੋਂ ਮੈਨੂੰ ਲੱਗਦਾ ਸੀ ਐਮ ਸਾਹਿਬ ਵੀ ਆਏ ਸੀਗੇ ਗਜਨੀ ਵਾਲੇ, ਦੋਨਾ ਮੱਤੜ ਜਿਹਨੂੰ ਕਹਿੰਦੇ ਆ, ਕੀ ਦੇ ਕੇ ਗਏ? ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਏ ਸੀਗੇ ਆਪਦੇ ਅਖਤਿਆਰੀ ਫੰਡ ਦੇ ਵਿੱਚੋਂ, ਕਿਉਂਕਿ ਲਿਮਟਿਡ ਫੰਡ ਹੁੰਦਾ ਉਹਦੇ ਚੋਂ ਬੇੜੇ ਵੀ ਦੇ ਕੇ ਗਏ, ਚਾਰਾ ਵੀ ਦੇ ਕੇ ਗਏ ਬਾਰਡਰ ਦੇ ਉੱਤੇ ਉੱਤੇ ਉਹ ਜਦੋਂ ਕਰੋਨਾ ਆਇਆ ਸੀਗਾ ਵੈਂਟੀਲੇਟਰ ਮਸ਼ੀਨਾਂ ਵੀ ਦੇ ਕੇ ਗਏ। ਜੋ ਮੁਹੱਈਆ ਕਰਾ ਸਕਦੇ ਸੀਗੇ ਉਹਨਾਂ ਨੇ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਨਾ ਕਿ ਫੋਟੋਆਂ ਖਿਚਾਉਣ ਨਾਲ। ਅਸੀਂ ਫੋਟੋਆਂ ਖਿਚਾਉਣ 'ਚ ਵਿਸ਼ਵਾਸ ਨਹੀਂ ਰੱਖਦੇ। ਜਿਹੜੀ ਇਹ ਸਰਕਾਰ ਹੈ ਇਹ ਫੋਟੋ ਖਿਚਾਉਣ 'ਚ ਵਿਸ਼ਵਾਸ ਰੱਖਦੀ ਆ। ਤੁਸੀਂ ਸੋਸ਼ਲ ਮੀਡੀਆ 'ਤੇ ਦੇਖਿਆ, ਸਾਰਾ ਕੁਝ ਤੁਹਾਨੂੰ ਭਲੀ ਭਾਂਤੀ ਪਤਾ ਹੈ। ਇਹ ਕੁਐਸਚਨ ਉਹਨਾਂ ਨੂੰ ਪੁੱਛਿਆ ਕਰੋ, ਆਪ ਵਾਲਿਆਂ ਨੂੰ, ਟੋਪੀ ਵਾਲਿਆਂ ਨੂੰ, ਜਿੰਨਾ ਕਿ akali dal ਨੂੰ। akali dal ਨੂੰ ਪਾਵਰ 'ਚੋਂ ਗਿਆ ਨੂੰ ਤਾਂ ਸੱਤ ਸਾਲ ਹੋ ਗਏ, akali dal ਫੇਰ ਵੀ ਆਪਦੇ ਵਰਕਰਾਂ ਦੇ ਨਾਲ ਖੜ੍ਹਾ ਹੈ, ਫੇਰ ਵੀ ਸੇਵਾ ਦੇ ਵਿੱਚ ਹਾਜ਼ਰ ਆ, ਜਿੰਨੇ ਜੋਕਰੇ ਹੈਗੇ ਹਾਜ਼ਰ ਹੈ।
ਮੁਕਾਬਲਾ ਕਿਸ ਨਾਲ ਮੰਨਦੇ ਹੋ? ਦੋ ਪਾਰਟੀਆਂ ਦੇ ਉਮੀਦਵਾਰ ਤਾਂ ਆ ਗਏ, akali dal ਤੇ ਆਪ ਦਾ, ਰਹਿ ਗਏ ਦੋ ਪਾਰਟੀਆਂ ਦੇ ਬਾਕੀ ਰਹਿੰਦੇ ਨੇ, ਕਿਸ ਨਾਲ ਮੰਨਦੇ ਹੋ ਮੁਕਾਬਲਾ?
ਮੈਂ ਤੁਹਾਨੂੰ ਥੱਲੇ ਵੀ ਆਪਣੀ ਗੱਲ ਅਧੂਰੀ ਰਹਿ ਗਈ ਸੀਗੀ, ਕਾਕਾ ਜੀ ਦੀ ਗੱਲ ਕੀਤੀ ਸੀ ਤੁਸੀਂ, ਵੱਡਾ ਵੀਰ ਆ ਸਾਡਾ, ਆਮ ਆਦਮੀ ਤੋਂ ਐਮ ਐਲ ਏ ਬਣਿਆ ਮੁਕਤਸਰ ਤੋਂ। ਮੇਰੇ ਖਿਆਲ ਪੁਰਾਣੇ ਭੁਲੇਖੇ ਹੀ ਉਹ ਖੜ੍ਹੇ ਹੋ ਗਏ ਆ ਕਿਤੇ, ਉਹ ਉਹ ਮੁਕਤਸਰ ਤੋਂ ਹੀ ਹਰ ਕੇ ਜਾਣਗੇ ਉਹ। ਵੇਖੋ, ਜਦੋਂ ਕੋਈ ਕਿਸੇ ਲੀਡਰ ਨੂੰ ਪਬਲਿਕ ਮਾਣ ਬਖਸ਼ਦੀ ਹੈ, ਜਿਤਾ ਕੇ ਵਿਧਾਨ ਸਭਾ 'ਚ ਜਾਂ ਪਾਰਲੀਮੈਂਟ 'ਚ ਜਾਂ ਹੋਰ ਕਿਸੇ ਵੀ ਅਹੁਦੇ 'ਤੇ ਭੇਜਦੀ ਹੈ, ਉਹਦਾ ਹੱਕ ਬਣਦਾ ਆਪਦੇ ਵਰਕਰ ਦੀ ਬਾਂਹ ਫੜੋ, ਪਹਿਲ ਦੇ ਆਧਾਰ 'ਤੇ ਕੰਮ ਕਰਾਓ। ਉਹ ਆਂਹਦੇ ਨਾ ਜਿਵੇਂ ਡਾਂਗ ਵਾਂਗੂ ਖੜਕੋ, ਠੀਕ ਹੈ ਨਾ? ਨਾ ਤਾਂ ਉਹ ਆਪਦੀ ਵਰਕਰ ਦੀ ਪਿੱਠ 'ਤੇ ਖੜ੍ਹਦਾ, ਵਰਕਰ ਤਾਂ ਹੀ ਖੜ੍ਹਦਾ ਜੇ ਵਰਕਰ ਦੀ ਪਿੱਠ 'ਤੇ ਖੜੋਗੇ। ਬਈ ਮੈਂ ਕਹਿੰਦਾ ਵੀ ਉਹ ਢਿੱਲਾ ਐਮ ਐਲ ਏ ਹੈ ਮੁਕਤਸਰ ਦਾ, ਤੇ ਐ ਪਾਰਲੀਮੈਂਟ 'ਚ ਉਹ ਕੀ ਕਰ ਲੂਗਾ?
ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰਾਂ ਨੂੰ ਖੜਾਇਆ ਜਾ ਰਿਹਾ, ਲੇਕਿਨ ਕੋਈ ਤੁਹਾਨੂੰ ਲੱਗਦਾ ਵੀ ਉਹਨਾਂ ਕੋਲ ਚਿਹਰਾ ਇਸ ਤਰ੍ਹਾਂ ਦਾ ਹੈ ਨਹੀਂ ਵੀ ਉਹ ਖੜਾ?
ਬਾਈ ਜੀ, ਉਹ ਤਾਂ ਕੰਮ ਹੀ ਖਤਮ ਹੋ ਗਿਆ ਜਿਹੜਾ ਉਹ ਕਹਿੰਦੇ ਸੀ ਆਮ ਬੰਦਿਆਂ ਨੂੰ ਟਿਕਟਾਂ ਦੇਵਾਂਗੇ, ਤਾਂ ਆਪਦੇ ਮੰਤਰੀ ਤੇ ਜਿਹੜੇ ਐਮ ਐਲ ਏ ਉਹਨਾਂ ਨੂੰ ਨਵਾਜ਼ਿਆ। ਬਹੁਤ ਬਹੁਤ ਧੰਨਵਾਦ, thank you.
ਇਹ ਸਨ ਨਰਦੇਵ ਸਿੰਘ ਬੌਬੀ ਮਾਨ, ਤੇ ਜਿਨ੍ਹਾਂ ਦਾ ਕਹਿਣਾ ਹੈ ਕਿ ਆਪਣੇ ਪਾਰਟੀ ਤੇ ਭਰੋਸਾ ਜਤਾਇਆ, ਜੇ ਲੋਕ Firozpur ਦੇ ਲੋਕ ਉਹਨਾਂ ਦੇ ਉੱਪਰ ਭਰੋਸਾ ਜਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਦੇ ਤਾਂ ਬਹੁਤ ਕੁਝ ਉਹਨਾਂ ਦੇ ਲਈ ਕਰਨਗੇ। ਮੁਕਤਸਰ ਤੋਂ ਅਸ਼ਫਾਕ ਟੁੱਡੀ, Punjab Tak.